ਜੀ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ, ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਸਵੇਰੇ ਸਵੇਰੇ ਕਰਤੀ ਹੈ ਜੀ ਵੀਡੀਓ ਦੀ ਸਟਾਰਟਿੰਗ। ਤੇ ਮੈਂ ਕਿਹਾ ਸਵੇਰੇ ਸਵੇਰੇ ਵੀਡੀਓ ਸ਼ੂਟ ਕਰ ਲਈਏ ਤੇ ਨਾਲੇ ਆਪਾਂ ਦੋ ਬੱਚੇ ਉਡਾਉਣੇ ਜੀ ਆਪਣੇ, ਤੇ ਜਿਹੜੇ ਇੱਕ ਲਾਲ ਸ਼ਿਰਾਜੀ ਦਾ ਤੇ ਕਾਲੇ ਸ਼ਿਰਾਜੀ ਦਾ ਜੀ, ਤੇ ਉਹ ਉਡਾਉਂਦੇ ਆ ਤੇ ਨਾਲ ਦੋ ਵੱਡੇ ਕਬੂਤਰ ਉਡਾਵਾਂਗੇ। ਤੇ ਜਿਹੜਾ ਪਿਛਲੀ ਵੀਡੀਓ ਵਿੱਚ ਅਸੀਂ ਜੋੜਾ ਉਡਾਇਆ ਸੀ ਨਾ, ਉਹੀ ਵਾਲੇ ਉਡਾਵਾਂਗੇ ਨਾਲ। ਤੇ ਪਹਿਲਾਂ ਮੈਂ ਕਿਹਾ ਛਤਰੀਆਂ ਖੜੀਆਂ ਕਰ ਲੈਂਦੇ ਆ, ਤੇ ਜਿਹਦੇ ਕਰਕੇ ਬੱਚੇ ਆਪਣੇ ਆਸੇ-ਪਾਸੇ ਨਾ ਬੈਠਣ। ਤੇ ਪਹਿਲਾਂ ਮੈਂ ਛਤਰੀਆਂ ਖੜੀਆਂ ਕਰ ਲੈਂਦਾ ਵਾਂ। ਪਾਣੀ ਵੀ ਲਈ ਆਇਆ ਜੀ, ਆਹ ਦੇਖ ਲਓ ਕਬੂਤਰਾਂ ਵਾਸਤੇ, ਇੱਧਰ ਦੇਖ ਲਓ। ਤੇ ਪਹਿਲਾਂ ਜੀ ਛਤਰੀਆਂ ਖੜੀਆਂ ਕਰਦਾ, ਫਿਰ ਤੁਹਾਨੂੰ ਅੱਗੇ ਦਿਖਾਉਂਦਾ। ਦੋਨੇ ਛਤਰੀਆਂ ਖੜੀਆਂ ਕਰਤੀਆਂ ਤੇ ਜੀ ਰਾਤੀ ਫਿਰ ਮੀਂਹ ਆਇਆ ਤੇ ਦੋ ਕੁ ਦਿਨ ਹੋ ਗਏ ਜੀ ਮੀਂਹ ਪਈ ਜਾਂਦਾ ਵਾ। ਤੇ ਚਲੋ ਕੋਈ ਨਹੀਂ। ਤੇ ਹੁਣ ਚਾਬੀ ਲਿਆਂਦੀ ਜੀ, ਤੇ ਹੁਣ ਕਬੂਤਰਾਂ ਦੇ ਖੁੱਡੇ ਦਾ ਜਿੰਦਾ ਖੋਲਦੇ ਆ ਤੇ ਪਾਣੀ ਪੂਣੀ ਬਾਹਰ ਕੱਢੀਏ ਪਹਿਲਾਂ ਤਾਂ। ਤੇ ਪਾਣੀ ਦੇ ਵਿੱਚ ਰੱਖਣਾ ਪੈਂਦਾ ਕਿਉਂਕਿ ਹੁਣ ਗਰਮੀਆਂ ਵੀ ਤੁਹਾਨੂੰ ਪਤਾ ਹੋ ਹੀ ਗਈਆਂ ਤੇ ਬੱਚਿਆਂ ਨੂੰ ਵੀ ਜੀ ਖਿਲਾਉਂਦੇ ਹੁੰਦੇ ਕਬੂਤਰ ਆਪਣੇ। ਤੇ ਚਲੋ ਹੁਣ ਤਾਂ ਬੱਚੇ ਵੈਸੇ ਵੱਡੇ ਹੋ ਹੀ ਗਏ ਆ, ਆਪਣੇ ਆਪ ਚੁਗਣ ਲੱਗ ਗਏ ਪਏ। ਤੇ ਦੇਖ ਲਓ ਖੁੱਡੇ ਦਾ ਮਾਹੌਲ ਵੀ, ਖੁੱਡਾ ਤਾਂ ਗੰਦਾ ਹੀ ਆ, ਇੱਧਰ ਆਪਣੀਆਂ ਕਬੂਤਰੀਆਂ ਬੈਠੀਆਂ ਹੀ ਆ, ਦੇਖ ਲਓ ਜੀ। ਤੇ ਆਹ ਦੇਖ ਲਓ ਜੀ। ਤੇ ਜੀ ਜਿਹੜਾ ਆਂਡਾ ਸੀਗਾ ਨਾ, ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਮੈਂ, ਆਂਡਾ ਪਿਆ ਸੀਗਾ, ਤੇ ਉਹ ਆਹ ਵਾਲੇ ਜੋੜੇ ਦਾ ਸੀ ਜੀ ਜਿਹੜਾ ਆਪਾਂ ਉਡਾਏ ਸੀ ਉਦਣ। ਤੇ ਮੈਨੂੰ ਜੀ ਪਤਾ ਨਹੀਂ ਸੀ ਆਂਡਾ ਦੇਣ ਵਾਲੀ ਹੈ ਕਬੂਤਰੀ, ਨਹੀਂ ਤਾਂ ਮੈਂ ਉਡਾਉਣੇ ਨਹੀਂ ਸੀਗੇ ਜੀ। ਤੇ ਚਲੋ ਜੀ ਇਹਨੇ ਕੱਲ੍ਹ ਵੀ ਆਂਡਾ ਧਰ ਲਿਆ ਸੀ ਦੂਸਰਾ, ਤੇ ਦੋਨੇ ਆਂਡੇ ਇਹਦੇ ਕੰਪਲੀਟ ਹੋ ਗਏ ਸੀਗੇ ਤੇ ਦੋਨੇ ਚੱਕਤੇ ਜੀ ਮੈਂ। ਇੱਕ ਤਾਂ ਉਦਣ ਜਿਹੜਾ ਪਹਿਲਾਂ ਆਂਡਾ ਪਿਆ ਸੀ ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ, ਉਹ ਤਾਂ ਮੈਂ ਉਦਣ ਹੀ ਚੱਕਤਾ ਸੀਗਾ। ਤੇ ਜੀ ਜਿਹੜੇ ਇਹਨੇ ਦੂਸਰਾ ਆਂਡਾ ਧਰਿਆ ਸੀ ਨਾ, ਉਹ ਵਾਲਾ ਆਂਡਾ ਚੱਕ ਕੇ ਨਾ ਮੈਂ ਆਹ ਕਾਲੀ ਸ਼ਿਰਾਜੀ ਦੀ ਕਬੂਤਰੀ ਥੱਲੇ ਰੱਖਤਾ, ਕਿਉਂਕਿ ਇਹ ਵੀ ਜੋੜਾ ਨਾ ਆਂਡੇ ਧਰਨ ਵਾਲਾ ਸੀ ਤੇ ਅਸੀਂ ਇਹਨਾਂ ਦੇ ਬੱਚੇ ਦਾ ਨਹੀਂ ਕਢਾਉਣੇ, ਤੁਹਾਨੂੰ ਦੱਸਿਆ ਸੀਗਾ ਮੈਂ। ਤੇ ਇਸ ਕਰਕੇ ਨਾ ਇਹਨਾਂ ਥੱਲੇ ਮੈਂ ਕੱਲ੍ਹ ਆਂਡਾ ਰੱਖਤਾ ਵਾ, ਆਹ ਦੇਖ ਲਓ ਜੀ। ਤੇ ਇਹਨੇ ਵੀ ਜੀ ਆਂਡਾ ਧਰੇ ਲਿਆ ਕੱਲ੍ਹ। ਤੇ ਜਿਹੜਾ ਆਪਣਾ ਇਹ ਵਾਲਾ ਜੋੜਾ ਵਾ, ਇਹਨਾਂ ਦਾ ਆਂਡਾ ਦੇਖ ਲਓ ਜੀ, ਇੱਥੇ ਕੱਲ੍ਹ ਨਿਸ਼ਾਨੀ ਵੀ ਲਾਈ ਸੀ ਮੈਂ, ਆਹ ਦੇਖ ਲਓ ਜੀ, ਥੋੜ੍ਹਾ ਰੰਗ ਲਾਤਾ ਸੀਗਾ। ਤੇ ਹੁਣ ਇਹਨਾਂ ਦਾ ਆਂਡਾ ਥੱਲੇ ਰਹਿਣ ਦਿੰਦੇ ਇਹਦੇ, ਤੇ ਕਾਲੇ ਸ਼ਿਰਾਜੀ ਦੀ ਕਬੂਤਰੀ ਦਾ ਆਂਡਾ ਚੱਕ ਦਿੰਦੇ ਆ। ਤੇ ਹੁਣ ਇਹ ਦੂਸਰਾ ਆਂਡਾ ਵੀ ਧਰੂਗੀ ਕੱਲ੍ਹ ਤੱਕ, ਤੇ ਉਹ ਵੀ ਚੱਕ ਦਾਂਗੇ। ਤੇ ਇੱਕ ਆਂਡਾ ਇਹਨਾਂ ਦੇ ਆਂਡੇ 'ਚ ਨਾ ਬੱਚਾ ਕੱਢੂਗੀ ਫੇਰ। ਆਹ ਵਾਲਾ ਆਂਡਾ ਰੱਖ ਦਿੰਦੇ ਆ ਜੀ ਖੁੱਡੇ ਉੱਤੇ, ਇੱਥੇ ਰੱਖ ਦਿੰਦੇ ਆ ਸਾਈਡ ਤੇ। ਤੇ ਚਲੋ ਹੁਣ ਪਾਣੀ ਕੱਢੀਏ ਪਹਿਲਾਂ, ਤੇ ਜਿਹੜੇ ਬੱਚੇ ਆਪਾਂ ਉਡਾਉਣੇ ਆ ਉਹ ਵੀ ਕੱਢਦੇ ਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਜੀ ਉਡਾਈ ਨਹੀਂ ਹੋਏ ਬੱਚੇ, ਕਿਉਂਕਿ ਮੌਸਮ ਵੀ ਖਰਾਬ ਸੀ, ਬੱਦਲ ਹੁੰਦਾ ਸੀਗਾ ਵਿੱਚ ਹੀ, ਇਸ ਕਰਕੇ ਹਵਾ ਵੀ ਚੱਲਦੀ ਸੀ, ਤੇ ਇਸ ਕਰਕੇ ਬੱਚੇ ਮੈਂ ਉਡਾਏ ਨਹੀਂ। ਤੇ ਚਲੋ ਜੀ ਪਹਿਲਾਂ ਬੱਚੇ ਫੜਦੇ ਆ ਫਿਰ ਕੱਢੀਏ। ਪਹਿਲਾਂ ਤਾਂ ਆਹ ਬੱਚਾ ਫੜਾਂ ਮੈਂ। ਲੋ ਜੀ ਬੱਚਾ ਫੜ ਲਿਆ, ਤੁਹਾਨੂੰ ਕੋਲੋਂ ਦਿਖਾਉਂਦਾ ਇੱਕ ਵਾਰ। ਆਹ ਦੇਖੋ ਜੀ ਬੱਚਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦੇਵਾਂ। ਇੱਧਰੋਂ ਅੱਖ ਕਾਲੀ ਆ ਜੀ, ਇੱਧਰੋਂ ਅੱਖ ਇਹ ਵਾਲੀ ਚਿੱਟੀ ਥੋੜ੍ਹੀ ਜਿਹੀ। ਤੇ ਚਲੋ ਜੀ ਇਹਨਾਂ ਨੂੰ ਉਡਾਉਂਦੇ ਹੁਣ ਬੱਚੇ ਨੂੰ। ਉਹ ਜੀ ਬੱਚਾ ਤਾਂ ਗਿਆ ਸਿੱਧਾ ਜੀ। ਤੇ ਹੁਣ ਕੱਢਦੇ ਆ ਕਾਲੇ ਸ਼ਿਰਾਜੀ ਦਾ ਬੱਚਾ। ਆਹ ਦੇਖ, ਲਓ ਜੀ, ਇਹ ਵੀ ਫੜ ਲਿਆ। ਇਹਦੀਆਂ ਅੱਖਾਂ ਜੀ ਥੋੜ੍ਹੀਆਂ ਚਿੱਟੀਆਂ ਜਿਹੀਆਂ ਬਣਦੀਆਂ ਪਈਆਂ, ਦਿਖਾਈ ਦਿੰਦਾ ਮਾੜਾ ਜਿਹਾ। ਆਹ ਦੇਖ ਲਓ ਜੀ। ਚਲੋ ਇਹ ਵੀ ਛੱਡ ਦਿੰਦੇ ਹਾਂ। ਇਹ ਤਾਂ ਛਤਰੀ ਤੇ ਬੈਠਾ, ਕੋਈ ਨਹੀਂ। ਤੇ ਦੂਸਰਾ ਬੱਚਾ ਤੁਹਾਨੂੰ ਦਿਖਾਉਂਦਾ, ਨਿਗਾਹ ਮਰਾਉਂਦਾ। ਆਹ ਦੇਖੋ ਜੀ, ਆਹ ਤਾਂ ਲੱਗ ਪਿਆ ਚੜ੍ਹਨ ਤਾਂ। ਤੇ ਹੁਣ ਆਪਾਂ ਆਪਣਾ ਇਹ ਵਾਲਾ ਵੀ ਛੱਡ ਦਿੰਦੇ ਆ ਕਬੂਤਰ ਨਾਲ, ਤੇ ਆਹ ਵਾਲੀ ਕਬੂਤਰੀ ਪੂਰੀ ਛਤਰੀ ਤੇ ਬਹਿਣਾ ਜੀ ਇਹਨਾਂ ਨੇ ਤਾਂ ਪਹਿਲਾਂ। ਹੁਣ ਇਹਦੇ ਨਾਲ ਦਾ ਕਬੂਤਰ ਵੀ ਕੱਢ ਹੀ ਦੇਵਾਂ। ਤੇ ਕਿਉਂਕਿ ਜੀ ਇਹਨਾਂ ਤੋਂ ਅਸੀਂ ਆਂਡੇ ਹੁਣ ਆਂਡੇ ਬੱਚੇ ਨਹੀਂ ਲੈਣੇ, ਤੇ ਇਹਨਾਂ ਨੂੰ ਉਡਾਉਣਾ ਹੀ ਆ ਜੀ ਹੁਣ ਆਪਾਂ ਗਰਮੀਆਂ 'ਚ। ਤੇ ਚਲੋ ਜੀ, ਆ ਵੀ ਕਬੂਤਰ ਬਹਿ ਗਿਆ ਤੇ ਚਾਰੇ ਹੁਣ ਆਪਣੇ ਬਾਹਰ ਨਿਕਲ ਗਏ ਤੇ ਇਹਨਾਂ ਨੂੰ ਹੁਣ ਉਡਾਈਏ। ਤੇ ਇੱਥੋਂ ਮਾੜਾ ਡਰਾਉਂਦਾ ਇਹਨਾਂ ਨੂੰ, ਫੇਰ ਉੱਡਣਾ ਇਹਨਾਂ ਨੇ। ਚਲੋ ਲਓ ਜੀ, ਤਿੰਨੇ ਛਤਰੀ ਤੇ ਬੈਠੇ ਉਡਾਤੇ ਤੇ ਬੱਚਾ ਆਪਣਾ ਉਹ ਜਾਣਦੇ ਆ ਜੀ। ਤੇ ਆ ਨੀਵੇਂ ਤਿੰਨ ਉੱਡਦੇ ਪਏ ਆ। ਫਿਰ ਚਲੋ ਅੱਜ ਦੇਖਦੇ ਆ ਕਿੰਨਾ ਕੁ ਟਾਈਮ ਮਾਰਦੇ ਆ ਜੀ ਇਹ। ਵੈਸੇ ਆਪਣੇ ਕਬੂਤਰ ਤੁਹਾਨੂੰ ਪਤਾ ਹੀ ਆ, ਥੋੜ੍ਹਾ ਹੀ ਉੱਡਦੇ ਆ। ਚਲੋ ਕੋਈ ਨਹੀਂ। ਤੇ ਮੌਸਮ ਜੀ ਅੱਜ ਵਧੀਆ ਹੀ ਆ, ਧੁੱਪ ਧੁੱਪ ਨਿਕਲੀ ਆ। ਦੋ ਤਿੰਨ ਦਿਨ ਦਾ ਮੌਸਮ ਖਰਾਬ ਹੀ ਰਿਹਾ, ਹਨੇਰੀ ਚੱਲਦੀ ਰਹੀ ਤੇ ਬੱਦਲ ਹੀ ਹੁੰਦਾ ਰਿਹਾ, ਇਸ ਕਰਕੇ ਕਬੂਤਰ ਉਡਾਉਣ ਦਾ ਕੋਈ ਫਾਇਦਾ ਨਹੀਂ ਸੀਗਾ। ਤੇ ਚਲੋ ਦੇਖਦੇ ਆ ਕਿੰਨਾ ਕੁ ਟਾਈਮ ਕਰਦੇ ਆ ਅੱਜ ਆਪਣੇ ਕਬੂਤਰ। ਛਤਰੀਆਂ ਜੀ ਦੋਨੇ ਲੱਗੀਆਂ ਪਈਆਂ ਤੇ ਉਹ ਦੇਖ ਲਓ ਜੀ, ਕਬੂਤਰ ਆਪਣੇ ਉੱਚੇ ਲੱਗ ਗਏ ਆ। ਇੱਧਰੋਂ ਦਿਖਾਉਂਦਾ, ਉਹ ਦੇਖ ਲਓ ਜੀ, ਇੱਕ ਉਹ ਕਬੂਤਰ ਮੋਹਰੇ ਜਾਣਦੇ ਆ ਜਿੱਧਰ ਰੰਗ ਲੱਗਾ ਵਾ। ਤੇ ਚਲੋ ਦੇਖੋ ਕੀ ਕਰਦੇ ਆ। ਤੇ ਜਦੋਂ ਜੀ ਬੱਚੇ ਤੇ ਕਬੂਤਰ ਆਪਣੇ ਵੱਡੇ ਨੀਵੇਂ ਆਉਂਦੇ ਆ ਲਾਗੇ ਛਾਗੇ, ਫਿਰ ਤੁਹਾਨੂੰ ਅੱਗੇ ਦਿਖਾਉਂਦਾ ਜੀ। ਤੁਹਾਨੂੰ ਹੁਣ ਕਬੂਤਰਾਂ ਤੇ ਨਿਗਾਹ ਮਰਾਉਂਦਾ ਤੇ ਬੱਚੇ ਤਾਂ ਜੀ ਨੀਵੇਂ ਉੱਡਦੇ ਪਏ, ਉਹ ਦੇਖ ਲਓ ਸਾਹਮਣੇ, ਇੱਕ ਉਹ ਜਾਣਦੇ ਆ ਤੇ ਦੂਸਰਾ ਮਗਰ ਹੀ ਆ। ਤੇ ਜਿਹੜਾ ਆਪਣੇ ਕਬੂਤਰਾਂ ਦਾ ਜੋੜਾ ਉਹ ਉੱਚਾ ਲੱਗਾ ਜੀ, ਉਹ ਸਾਹਮਣੇ ਦੇਖ ਲਓ। ਤੇ ਬੱਚੇ ਜੀ ਨੀਵੇਂ ਆ ਗਏ ਆ, ਬਸ ਬਹਿ ਹੀ ਜਾਣਾ ਮਤਲਬ ਥੋੜ੍ਹੇ ਟਾਈਮ ਤੱਕ ਇਹਨਾਂ ਨੇ। ਤੇ ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਪਈ ਆ, ਉਹ ਦੇਖ ਲਓ ਜੀ। ਤੇ ਚਲੋ ਜਦੋਂ ਬਹਿਣ ਤੇ ਆਉਂਦੇ ਆ ਥੱਲੇ, ਫਿਰ ਤੁਹਾਨੂੰ ਅੱਗੇ ਦਿਖਾਉਂਦਾ। ਲਓ ਜੀ, ਇੱਕ ਕਬੂਤਰ ਆਪਣਾ ਆ ਕੇ ਬਹਿ ਗਿਆ ਜੀ। ਜੀ ਜਿਹੜੇ ਕਬੂਤਰ ਤੋਂ ਜ਼ਿਆਦਾ ਉਮੀਦ ਸੀਗੀ ਉਹ ਘੱਟ ਉੱਡਿਆ ਜੀ ਅੱਜ, ਪਤਾ ਨਹੀਂ ਕੀ ਚੱਕਰ। ਤੇ ਪੰਤਾਲੀ ਕੁ ਮਿੰਟ ਹੀ ਉੱਡਿਆ ਜੀ, ਐਵੇਂ ਝੂਠ ਨਹੀਂ ਬੋਲਦੇ ਆਪਾਂ ਜੀ। ਪੰਤਾਲੀ ਮਿੰਟ ਜੀ ਆਪਣਾ ਕਬੂਤਰ ਉੱਡਿਆ ਇਹ ਵਾਲਾ ਵੱਡਾ ਕਬੂਤਰ। ਤੇ ਬਾਕੀ ਜੀ ਆਪਣੇ ਕਬੂਤਰ ਉੱਡਦੇ ਪਏ, ਤੁਹਾਨੂੰ ਦਿਖਾਈ ਦਿੰਦੇ ਕਮਰਾ ਇੱਕ ਵਾਰ, ਉਹ ਦੇਖ ਲਓ ਜੀ। ਆ ਇੱਧਰ ਦੋ ਬੱਚੇ ਉੱਡਦੇ ਪਏ ਆ ਤੇ ਇੱਧਰ ਉਹ ਵੱਡੀ ਕਬੂਤਰੀ ਉੱਡਦੀ ਪਈ ਆ, ਉਹ ਦੇਖ ਲਓ ਜੀ। ਤਿੰਨੇ ਜੀ ਕਾਫੀ ਉੱਚੇ ਲੱਗੇ ਆ ਤੇ ਇਹ ਕਬੂਤਰ ਆਪਣਾ ਛੇਤੀ ਉਤਰ ਗਿਆ ਅੱਜ, ਪਤਾ ਨਹੀਂ ਜੀ ਕੀ ਚੱਕਰ ਇਹਨੂੰ। ਚਲੋ ਕੋਈ ਨਹੀਂ ਜੀ, ਜਦੋਂ ਜੀ ਆਪਣੇ ਉਹ ਵੀ ਬੱਚੇ ਬਹਿਣ ਦੇ ਆਉਂਦੇ ਆ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦਾ ਜੀ। ਲੋ ਜੀ, ਆ ਕਾਲੇ ਸ਼ਰਾਈ ਦਾ ਬੱਚਾ ਤੇ ਬਾਕੀ ਕਬੂਤਰ ਆਪਣੇ ਆ ਕੇ ਬਹਿ ਗਏ ਜੀ।
ਤੇ ਜੀ ਇਹ ਬਹਿ ਗਏ ਆ ਕੇ ਅਠਵੰਜਾ ਮਿੰਟ ਦੇ ਜੀ, ਅਠਵੰਜਾ ਮਿੰਟ ਉੱਡ ਕੇ ਆਏ ਆ, ਬਸ ਦੋ ਮਿੰਟ ਘੱਟ ਜੀ ਇੱਕ ਘੰਟੇ ਤੋਂ। ਚਲੋ ਬਹੁਤ ਆ ਜੀ, ਕਾਫੀ ਉੱਡਿਆ ਜੀ, ਚਲੋ ਇੰਨੀ ਉਮੀਦ ਨਹੀਂ ਸੀਗੀ ਉੱਡੂਗੇ। ਤੇ ਤੁਹਾਨੂੰ ਇੱਕ ਵਾਰ ਲਾਗੇ ਦਿਖਾਉਂਦਾ ਜੀ ਬੱਚੇ, ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਕਬੂਤਰ ਸੈੱਟ ਆ ਜੀ ਆਪਣੇ ਉੱਧਰ, ਚਲੋ ਕੋਈ ਚੱਕਰ ਨਹੀਂ, ਬਹੁਤ ਉੱਡਿਆ ਜੀ, ਚਲੋ ਕੋਈ ਨਹੀਂ, ਇੰਨੀ ਉਮੀਦ ਵੀ ਨਹੀਂ ਸੀਗੀ ਜਿੰਨੇ ਉੱਡੇ। ਚਲੋ ਹੁਣ ਅਸੀਂ ਆਪਣੇ ਬਾਕੀ ਕਬੂਤਰ ਵੀ ਛੱਡ ਹੀ ਲੈਂਦੇ ਹਾਂ। ਚਲੋ ਇੱਕ ਘੰਟਾ ਮਾਰੇ ਆਏ ਜੀ, ਵੈਸੇ ਵੀ ਬਥੇਰਾ। ਆ ਲਓ ਜੀ, ਆ ਲਾਲ ਸ਼ਰਾਜੀ ਨਿਕਲੇ ਆਪਣਾ ਬਾਹਰ, ਤੇ ਆ ਕਾਲਾ ਸ਼ਰਾਜੀ ਨਾਲ ਹੀ ਉਹਦੇ। ਤੇ ਆਹ ਬੱਚੇ ਵੀ ਸਿੱਧੇ ਹੁਣ ਛਤਰੀ ਤੇ ਬਹਿੰਦੇ ਜਾ ਕੇ ਉੱਡ ਕੇ, ਇੰਨੇ ਕੁ ਉੱਡਣ ਲੱਗ ਪਏ ਆ। ਲਓ ਜੀ, ਤੇ ਮੌਸਮ ਵੀ ਵਧੀਆ ਜੀ, ਨਾਲੇ ਅੱਜ ਧੁੱਪ ਨਿਕਲੀ ਆ। ਚਲੋ ਜੀ ਦੂਸਰਾ ਬੱਚਾ ਵੀ ਜਾ ਕੇ ਛਤਰੀ ਤੇ ਬਹਿ ਗਿਆ, ਉਹ ਦੇਖ ਲਓ ਜੀ। ਤੇ ਹੁਣ ਅੰਦਰ ਆਪਣੀਆਂ ਮੇਰੇ ਹਿਸਾਬ ਨਾਲ ਤਿੰਨ ਕਬੂਤਰੀਆਂ ਹੀ ਹੋਣੀਆਂ ਆਂਡੇ ਵਾਲੀਆਂ। ਲਓ ਜੀ, ਇੱਕ ਆਹ ਵਾਲੀ ਕਬੂਤਰੀ ਆ, ਤੇ ਇੱਕ ਇੱਧਰ, ਤੇ ਇੱਕ ਇੱਧਰ, ਤੇ ਇੱਕ ਉਹ ਬੱਚਾ ਜੀ। ਚਲੋ ਬਾਹਰ ਆ ਜਾਊਗਾ ਆਪਣੇ ਆਪ। ਤੇ ਪੰਜ ਮਿੰਟ ਤੱਕ ਪਾਣੀ ਰੱਖਦੇ ਆ ਆਪਣੇ ਕਬੂਤਰਾਂ ਨੂੰ। ਪੰਜ ਦਸ ਮਿੰਟ ਹੋ ਗਏ ਆ ਜੀ, ਤੇ ਆਪਣੇ ਕਬੂਤਰਾਂ ਨੂੰ ਪਾਣੀ ਰੱਖਤਾ ਵਾ। ਤੇ ਹੁਣ ਦਾਣੇ ਪਾਉਂਦੇ ਆ ਥੋੜ੍ਹੇ ਜਿਹੇ। ਤੇ ਚਲੋ ਆਹ ਢੱਕਣ ਜਿਹਾ ਚੱਕ ਲੈਂਦੇ ਜੀ ਬਾਲਟੀ ਦਾ, ਇਹਦੇ ਉੱਤੇ ਪਾ ਦਿੰਦੇ ਆ। ਤੇ ਕਿਉਂਕਿ ਜੀ ਦਾਣੇ ਸਵੇਰ ਦੇ ਟਾਈਮ ਘੱਟ ਹੀ ਖਾਂਦੇ ਆ, ਇਸ ਕਰਕੇ ਥੋੜ੍ਹੇ ਜਿਹੇ ਪਾਵਾਂਗੇ ਇੱਥੇ। ਚਲੋ ਜੀ ਦਾਣੇ ਚੱਕ ਲਏ, ਦਾਣੇ ਦੇ ਵਿੱਚ ਬਾਜਰਾ ਥੋੜ੍ਹਾ ਜਿਹਾ ਪਾ ਦਿੰਦੇ ਜੀ, ਬਹੁਤ ਆ ਜੀ ਇੰਨਾ ਕੁ, ਇਹਨਾਂ ਨੇ ਇੰਨਾ ਕੁ ਹੀ ਖਾਣਾ ਵਾ। ਤੇ ਚਲੋ ਹੁਣ ਆਪਣੇ ਕਬੂਤਰ ਖਾ ਲੂ। ਤੇ ਹੁਣ ਆਪਣੇ ਕਬੂਤਰ ਘੁੰਮੀ ਜਾਣ ਦਿੰਦੇ ਆ ਜੀ, ਦਾਣਾ ਪਾਣੀ ਖਾਣ। ਚਲੋ ਜੀ ਆ ਵੀ ਕਬੂਤਰੀ ਆਪਣੀ ਥੱਲੇ ਆ ਗਈ, ਦੇਖ ਲਓ। ਤੇ ਆ ਬੱਚੇ ਵੀ ਆ ਗਏ ਥੱਲੇ। ਦਾਣੇ ਪਾਤੇ ਜੀ ਆਪਣੇ ਕਬੂਤਰਾਂ ਨੂੰ ਹੁਣ, ਤੇ ਖਾਣ ਲੱਗ ਪਊਗੇ। ਤੇ ਆ ਵੀ ਕਬੂਤਰ ਆਪਣਾ ਥੱਲੇ ਉਤਰੇ। ਤੇ ਬੱਚੇ ਜੀ ਆਪਣੀ ਛਤਰੀ ਤੇ ਬੈਠੇ ਆਉਂਦੇ ਦੇਖ ਲਓ ਸਾਹਮਣੇ। ਤੇ ਦੂਸਰੀ ਛਤਰੀ ਵੀ ਆਪਾਂ ਲੱਗੀ ਰਹਿੰਦੀ ਹੈ। ਤੇ ਚੱਕੋ ਜੀ, ਖਾਣ ਲੱਗ ਪਏ ਆਪਣੇ ਕਬੂਤਰ ਜੀ। ਹੁਣ ਜੀ ਸ਼ਾਮ ਦਾ ਟਾਈਮ ਆ, ਤੇ ਸਵੇਰੇ ਮੇਰੇ ਤੋਂ ਵੀਡੀਓ the and ਨਹੀਂ ਕਰ ਹੋਇਆ, ਤੇ ਮੈਂ ਕਿਹਾ ਹੁਣ ਵੀਡੀਓ the and ਵੀ ਕਰ ਦਿੰਦੇ ਆ। ਤੇ ਜੀ ਆਪਣੇ ਥੋੜ੍ਹੇ ਜਿਹੇ ਕਬੂਤਰ ਖੁੱਡੇ ਵਿੱਚ ਆ ਗਏ ਆ, ਦੇਖ ਲਓ ਜੀ। ਤੇ ਇੱਧਰ ਆਪਣੀਆਂ ਕਬੂਤਰੀਆਂ ਬੈਠੀਆਂ ਆਂਡਿਆਂ ਤੇ, ਤੇ ਅੱਧੇ ਕਬੂਤਰ ਆਪਣੇ ਛਤਰੀ ਤੇ ਬੈਠੇ ਆ, ਦੇਖ ਲਓ ਜੀ। ਤੇ ਜੀ ਆਹ ਵੀਡੀਓ ਤਾਂ ਇੱਥੇ ਹੀ ਐਂਡ ਕਰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਹੁਣ ਤੁਹਾਨੂੰ ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਵੀਡੀਓ ਵਿੱਚ।